ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਲਾਈਏ ਜੀ ਸਬਜ਼ੀ ਨੂੰ ਤੜਕਾ। ਤੇ ਲਓ ਜੀ, ਸਾਰੇ ਵੀਡੀਓ ਸ਼ੁਰੂ ਕਰੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ। ਜੇ ਕੋਈ ਕਮੀ ਪੇਸ਼ੀ ਤਾਂ ਵੀ ਦੱਸਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਲਾਈਏ ਤੜਕਾ। ਇੱਧਰ ਮੈਂ ਧਰਤਾ ਪਤੀਲਾ, ਇਹ 'ਚ ਪਾ ਦਈਏ ਆਪਾਂ ਰਿਫਾਇੰਡ। ਆਪਾਂ ਅੱਜ ਤੜਕਾ ਜਿਹੜਾ ਘੀਆ ਤੋਰੀਆਂ ਦੀ ਸਬਜ਼ੀ ਨੂੰ ਨਾ, ਉਹ ਪਤੀਲੇ 'ਚ ਹੀ ਲਾਉਣਾ ਵਾ। ਇਹਦੇ ਵਿੱਚ ਸਬਜ਼ੀ ਜਿਹੜੀ ਵਧੀਆ ਬਣਦੀ, ਕੜਾਹੀ ਦੇ ਵਿੱਚ ਸਬਜ਼ੀ ਕੋਈ ਖਿੱਲਰਵੀਂ ਜਿਹੀ ਹੋ ਜਾਂਦੀ ਹੈ। ਇਧਰ ਲਈ ਆਪਾਂ ਸਬਜ਼ੀ ਚੀਰ। ਇਧਰ ਦੇਖੋ, ਆਹ ਮੈਂ ਪਿਆਜ਼ ਚੀਰ ਲਿਆਈ ਆ, ਆਹ ਲਸਣ ਆਹ ਥੋੜ੍ਹਾ ਕੁ ਮੈਂ ਕਿਹਾ ਰੱਖ ਲੈਂਦੇ ਹਾਂ, ਸਵੇਰੇ ਜੇ ਕੁਛ ਬਣਾਵਾਂਗੇ ਤਾਂ ਉਹ 'ਚ ਪਾ ਲਾਂਗੇ। ਜ਼ਿਆਦਾ ਹੀ ਕੁਛ ਤਾਂ ਮੈਂ ਥੋੜ੍ਹਾ ਚੀਰਿਆ, ਥੋੜ੍ਹਾ ਰੱਖ ਲਿਆ। ਆਹ ਟਮਾਟਰ, ਹਰੀ ਮਿਰਚ ਤੇ ਇਧਰ ਘੀਆ ਤੋਰੀਆਂ। ਪਹਿਲਾਂ ਤੇ ਛਿੱਲ ਕੇ ਧੋਤੀਆਂ ਤੇ ਫਿਰ ਚੀਰ ਕੇ ਧੋਤੀਆਂ। ਤੇ ਇਧਰ ਮੈਂ ਮਸਾਲਾ ਰੱਖਿਆ ਸਵੇਰ ਦਾ ਧੁੱਪੇ, ਇਹਨੂੰ ਆਪਾਂ ਪੀਹਨੇ ਆ ਤੇ ਪੀਹ ਕੇ ਤੇ ਆਪਾਂ ਫਿਰ ਨਾਲ ਡੱਬੇ 'ਚ ਪਾਉਂਦੇ ਆ। ਵੀ ਥੋੜ੍ਹਾ ਰਹਿ ਗਿਆ ਤੇ ਮੈਂ ਕਿਹਾ ਚੱਲ ਪੀਹ ਲਈਏ। ਆਹ ਇੰਨਾ ਕੁ ਪਿਆਜ਼ ਮੈਂ ਰੱਖ ਲਿਆ, ਮੈਂ ਕਿਹਾ ਚਟਣੀ ਬਣਾਉਣ ਲੱਗੇ ਆਪਾਂ, ਪੂਤਨਾ ਲਿਆਉਂਦੇ ਤੋੜ ਕੇ ਤੇ ਤੜਕਾ ਲਾ ਕੇ ਤੇ ਦੁੱਧ ਲੈ ਆਈਏ ਤੇ ਫਿਰ ਆਪਾਂ ਕੁੱਟਦੇ ਚਟਣੀ। ਆਟਾ ਤੇ ਗੁੱਝ ਗਿਆ, ਮੈਂ ਤਾਂ ਕੋਠੇ ਤੋਂ ਹੁਣੇ ਆਈ ਹਾਂ ਜੀ। ਹੁਣ ਆਪਣਾ ਰਿਫਾਇੰਡ ਗਰਮ ਹੋ ਗਿਆ, ਜੀਰਾ ਪਾ ਦਈਏ। ਲਓ ਜੀ, ਚਲੋ ਜੀ, ਆਪਾਂ ਲਾਈਏ ਤੜਕਾ। ਬਣੇ ਰਹੋ ਵੀਡੀਓ ਦੇ ਨਾਲ। ਨਾਲ ਹੀ ਆਪਾਂ ਪਾ ਦਈਏ ਲਸਣ। ਉੱਤੇ ਹਵਾ ਬੜੀ ਸੋਹਣੀ ਵਗਣ ਡਈ ਕੋਠੇ ਤੇ, ਜੀਅ ਤੇ ਨਹੀਂ ਕਰਦਾ ਆਉਣ ਨੂੰ ਉਤਰ ਕੇ, ਪਰ ਹੁਣ ਤੁਹਾਨੂੰ ਪਤਾ ਸਬਜ਼ੀ ਭਾਜੀ ਵੀ ਧਰਨੀ, ਦੁੱਧ ਲਿਆਉਣਾ, ਉਬਾਲਾ ਦਵਾਉਣਾ।
ਮੈਂ ਕਿਹਾ ਦੋ ਖੁਰਾਕਾਂ ਹੈਗੀਆਂ ਆਪਣੇ।
ਇਹੋ ਹੀ ਦੋ ਕੈਪਸੂਲ, ਦੂਜੀ ਗੋਲੀ ਇੱਕ ਹੀ ਆ।
ਆਹ ਦੋ ਹੋ ਗਏ।
ਚਲ ਫਿਰ ਰਹਿਣ ਦੋ, ਸਵੇਰੇ ਲਿਆ ਦਿਓ। ਸਵੇਰੇ ਲੈ ਆਵਾਂਗੇ, ਫਿਰ ਨਾਲ ਸਬਜ਼ੀ ਲੈ ਆਵਾਂਗੇ।
ਆਹ ਦੋ ਦੋ ਹੀ ਗੋਲੀਆਂ, ਦੋ ਹੀ ਕੈਪਸੂਲ।
ਆਹੋ, ਇੱਕ ਹੁਣ ਖਾ ਲੈਣੀ, ਇੱਕ ਸਵੇਰੇ ਖਾ ਲੂੰਗੀ। ਸਵੇਰੇ ਲੈ ਆਵਾਂਗੇ, ਚੱਲ ਰਹਿਣ ਦੋ। ਫਿਰ ਇਹ ਨਾ ਹੋਵੇ ਐਤਵਾਰ ਬੰਦ ਹੋਵੇ ਮੈਡੀਕਲ। ਚੱਲ ਵੇਖੀ ਜਾਊ, ਹੋਰ ਕਿਤੇ ਵੇਖ ਲਾਂਗੇ। ਲਓ ਜੀ, ਆਪਾਂ ਲਾਈਏ ਤੜਕਾ। ਪਿਆਜ਼ ਵੀ ਪਾ ਤੇ ਮੈਂ, ਲਸਣ ਭੁੱਜ ਗਿਆ ਆਪਣਾ। ਦੋ ਮੈਂ ਕਿਹਾ ਦਬਦਾ ਹਰੀਆਂ ਮਿਰਚਾਂ ਕੱਟ ਲਾਂ, ਤੁਹਾਨੂੰ ਪਤਾ ਹਰੀਆਂ ਮਿਰਚਾਂ ਚੱਲ ਫਿਰ ਵੀ।
ਥੋੜਾ ਜਿਹਾ ਲਸਣ ਪਾ ਲੈਨੇ ਚਟਣੀ 'ਚ। ਲਓ, ਪਤੀਲੇ ਦੇ ਵਿੱਚ ਮੈਂ ਸਬਜ਼ੀ ਤਾਂ ਲਾਉਣੀ, ਨਾਲੇ ਤੇ ਸਬਜ਼ੀ ਬਜਵੀਂ ਜੀ ਰਹਿੰਦੀ ਆ, ਨਾਲੇ ਭਾਫ ਨਾਲ ਵਧੀਆ ਬਣ ਜਾਂਦੀ। ਕੜਾਹੀ ਦੇ ਵਿੱਚ ਖਿਲਰਵੀਂ ਜੀ, ਇੱਕ ਸੇਕ ਉਹਨੂੰ ਖਿਲਰਵਾਂ ਚਾਹੀਦਾ।
ਨਹੀਂ, ਅੱਜ ਦੀ ਵੀ ਹੈਗੀ ਖੁਰਾਕ, ਇਹ ਤੇ ਪਰਸੋਂ ਦੀ ਹੈਗੀ ਆ। ਤੇ ਪਰਸੋਂ ਹੀ ਖਾਣੀ ਆ ਰਾਤ ਨੂੰ, ਇੱਕ ਟਾਈਮ ਖਾਣੀ ਆ ਕਿ ਦੋ ਟਾਈਮ ਖਾਣੀ ਆ?
ਦੋ ਟਾਈਮ, ਸਵੇਰੇ ਸ਼ਾਮ।
ਲਿਆਦਾ ਇੱਧਰ ਲੈ ਜਾਣਾ।
ਏਦਾਂ ਹੀ ਲੈ ਜਾਓ। ਆਹੋ, ਜੇ ਟਿੰਡ ਹੋਣਗੇ ਚੰਗੇ ਚੰਗੇ ਕੂਲੇ ਕੂਲੇ ਲਈ ਆਓਗੇ ਟਿੰਡ ਕਿਲੋ?
ਠੀਕ ਹੋ।
ਆਹੋ, ਜੇ ਚੰਗੇ ਹੋਣਗੇ ਕੂਲੇ ਕੂਲੇ ਤੇ ਲੈ ਆਇਓ, ਨਹੀਂ ਤਾਂ ਸਵੇਰੇ ਲੈ ਆਵਾਂਗੇ, ਵੇਖ ਲਿਓ ਭਲਾ।
ਸਵੇਰੇ ਲਿਆਵਾਂਗੇ, ਕਿੰਨਾ ਵਜੇ ਲਿਆਉਣਾ?
ਸੌਰੀ, ਗੰਢਾ ਸੱਤ ਪੀੜੀ ਕਸ਼ ਕਰਨਾ, ਮੈਂ ਚੀਰ ਦੇਣੇ ਭੁੱਲ। ਲਓ ਜੀ, ਗੰਢੇ ਆਪਣੇ ਗਏ ਭੁੱਜ। ਹੁਣ ਆਪਾਂ ਮਿਰਚ ਮਸਾਲਾ ਪਾ ਦਈਏ। ਮਿਰਚ ਲਾਲ ਪਾਉਣੇ ਆਪਾਂ, ਤੁਹਾਨੂੰ ਪਤਾ ਘੀਆ ਤੋਰੀਆਂ ਸਬਜ਼ੀ ਕਰਾਰੀ ਜੀ ਚੰਗੀ ਲੱਗਦੀ, ਮਿੱਠੀ ਮਿੱਠੀ ਨਹੀਂ। ਪਤਾ ਨਹੀਂ ਮੈਂ ਲੂਣ ਪਾਇਆ ਕਿ ਨਹੀਂ, ਚੇਤਾ ਨਹੀਂ। ਇੰਨਾ ਕੁ ਪਾ ਦੇਣੀ। ਕਿਲੋ ਘੀਆ ਤੋਰੀਆਂ ਲਈਆਂ, ਤੁਹਾਨੂੰ ਪਤਾ ਛਿੱਲ ਬਣਾ ਕੇ ਬਹੁਤ ਨਹੀਂ ਹੋ ਜਾਂਦੀਆਂ। ਲਓ ਜੀ, ਪਿਆਜ਼ ਆਪਣੇ ਗਏ ਭੁੱਜ। ਹੁਣ ਆਪਾਂ ਪਾ ਦਈਏ ਘੀਆ ਤੋਰੀਆਂ। ਆਹ ਇੱਕ ਰਹਿ ਗਈ ਸੀ ਤੇ। ਲਓ ਜੀ, ਲਓ ਜੀ, ਨਾਲ ਨਾਲ ਆਪਾਂ ਖਲਾਰਾ ਵੀ ਮੈਂ ਕਿਹਾ ਚੁੱਕ ਦੇ, ਚੁੱਕਣਾ ਤੇ ਹੈਗਾ ਹੀ ਆ। ਲਓ ਜੀ, ਇੱਧਰ ਲੱਗ ਗਿਆ ਤੜਕਾ।
ਪਾਣੀ ਦਾ ਤੁਹਾਨੂੰ ਪਤਾ ਆਪਾਂ ਪਾਉਣਾ ਨਹੀਂ। ਲਓ ਜੀ, ਵੇਖੋ ਜੀ, ਵੇਖੋ ਲੱਗ ਗਿਆ ਜੇ ਤੜਕਾ ਘੀਆ ਤੋਰੀਆਂ। ਗੈਸ ਕਰ ਦਈਏ ਹੁਣ ਆਪਾਂ ਘੱਟ, ਉੱਤੇ ਦੇ ਦਈਏ ਪਲੇਟ। ਤੇ ਪਤਾ ਨਹੀਂ ਪਲੇਟ ਕਿੱਥੇ ਰੱਖ ਲਈ, ਚੇਤਾ ਹੀ ਭੁੱਲ ਗਿਆ। ਇਹਨੂੰ ਇੱਦਾਂ ਦੇ ਦਿੰਦੇ ਤੇ ਮੁੜ ਕੇ ਮੈਂ ਆਣ ਕੇ ਕੁੱਟਦੀ ਚਟਣੀ, ਨਾਲੇ ਆਪਾਂ ਪੀਹਨੇ ਮਸਾਲਾ ਡੱਬੇ 'ਚ ਪਾਉਂਦੇ ਹਾਂ। ਤੇ ਚਲੋ ਜੀ, ਬਣੇ ਰਹੋ ਵੀਡੀਓ। ਸਬਜ਼ੀ ਨੂੰ ਤੇ ਆਪਣੀ ਨੂੰ ਲੱਗ ਗਿਆ ਤੜਕਾ, ਗੈਸ ਆ ਮੈਂ ਕਰਦਾ ਘੱਟ, ਮੈਂ ਭੱਜ ਕੇ ਦੁੱਧ ਫੜ ਲਿਆ ਵਾਂ ਜੀ। ਆਪਾਂ ਕੁੱਟ ਲਈਏ ਚਟਣੀ, ਇਧਰ ਸਮਾਨ ਪਾ ਲਿਆ, ਪੁਦੀਨਾ ਤੋੜ ਲਿਆਈ, ਇਧਰ ਪਿਆਜ਼ ਬਰੀਕ ਕਸ਼ ਕਰਕੇ ਨਾਲ ਹੀ ਸੁੱਟ ਦਿੰਦੇ। ਇਧਰ ਵੇਖੋ, ਲੂਣ ਘੋਟਣਾ ਤੇ ਇੱਥੇ ਚੜਾਇਆ ਲਿਫਾਫਾ, ਤੇ ਫਿਰ ਤੁਹਾਨੂੰ ਪਤਾ ਕੋਈ ਚੀਜ਼ ਚੂਜ਼ ਜਿਹੜੀ ਆ। ਚਟਣੀ ਕੁੱਟ ਲਾ ਤੇ ਫਿਰ ਲਓ ਜੀ, ਨਾਰਦਾਨਾ ਤੇ ਆਪਾਂ ਪਿਆਜ਼ ਲਸਣ ਲਸਣ ਹਰੀ ਮਿਰਚ ਕੁੱਟ ਲਈ, ਤੇ ਹੁਣ ਆਪਾਂ ਪੁਦੀਨਾ ਤੇ ਪਿਆਜ਼ ਬਰੀਕ ਕਸ਼ ਕਰਕੇ ਦਿੱਤੇ ਪਾ। ਇੱਦਾਂ ਨਾਲ ਚਟਣੀ ਝੱਟ ਕੁੱਟੀ ਜਾਂਦੀ ਆ, ਤੇ ਨਾਲੇ ਜਿਹੜੇ ਆਪਾਂ ਪਿਆਜ਼ ਹੁੰਦੇ ਬੁੜਕ ਕੇ ਬਾਹਰ ਨਹੀਂ ਕੂੰਡੇ ਚੋਂ ਨਿਕਲਦੇ। ਤੇ ਜਿਹੜਾ ਨਾਰਦਾਨਾ ਉਹ ਮੈਂ ਲਿਆਂਦਾ ਤੇ ਸਾਬਤ ਹੀ, ਤੇ ਲਿਆਣ ਕੇ ਉਧਰ ਮੈਂ ਮਿਕਸੀ ਦੇ ਕੱਪ 'ਚ ਪਾ ਕੇ ਤੇ ਪੀਹ ਲਿਆ। ਤੇ ਚਲੋ ਲਓ ਜੀ, ਪੂਦਨੇ ਦੇ ਨਾਲ ਚਟਣੀ ਜਿਹੜੀ, ਨਾਲੇ ਪੂਦਨੇ ਵਾਲੀ ਚਟਣੀ ਵਧੀਆ, ਨਾਲੇ ਉਂਝ ਠੀਕ ਆ ਲੀਵਰ ਵਾਸਤੇ, ਗਰਮੀ ਵਾਸਤੇ, ਅੰਦਰ ਜਿਹੜੀ ਗਰਮੀ ਗੁਰਮੀ। ਨਾਰਦਾਨਾ ਵੀ ਠੰਡਾ ਹੁੰਦਾ। ਕਈ ਨਾਰਦਾਨਾ ਨਹੀਂ ਪਾਉਂਦੇ, ਅਚਾਰ ਪਾ ਲੈਂਦੇ, ਪਰ ਆਪਾਂ ਅਚਾਰ ਨਹੀਂ ਪਾਉਂਦੇ, ਆਪਾਂ ਨਾਰਦਾਨਾ ਹੀ ਲਿਆਉਂਦੇ ਹਾਂ ਜਦੋਂ ਸੌਦਾ ਲਿਆਈਏ। ਹੁਣ ਰਾਸ਼ਨ ਖਤਮ ਹੋਇਆ, ਲਿਆਉਣ ਵਾਲਾ, ਲਿਆਵਾਂਗੇ ਹੁਣ।
ਲਓ ਜੀ, ਚਟਣੀ ਆਪਣੀ ਬਣ ਗਈ ਜੀ। ਹੁਣ ਇਹਨੂੰ ਆਪਾਂ ਕੱਢ ਲਈਏ। ਵੇਖ ਲਓ ਕਿੰਨੀ ਸੋਹਣੀ ਬਣੀ। ਲਓ ਜੀ, ਆਹ ਕੁੱਟ ਲਈ ਮੈਂ ਚਟਣੀ ਤੇ ਕੱਢ ਲਈ ਕੌਲੀ ਦੇ ਵਿੱਚ। ਇਧਰ ਵੇਖੋ ਘੀਆ ਤੋਰੀਆਂ ਦੀ ਸਬਜ਼ੀ। ਅੱਜ ਵੇਖ ਲਓ, ਪਾਣੀ ਫੇਰ ਨਹੀਂ ਪਾਇਆ ਇਹਦੇ ਵਿੱਚ, ਘੁੱਟ ਵੀ ਤੁਹਾਡੇ ਸਾਹਮਣੇ। ਤੇ ਵੇਖ ਲਓ, ਪਰ ਬਣੀ ਫੇਰ ਵਧੀਆ ਵਾ। ਉਧਰ ਵੀ ਬੜੀ ਸਵਾਦ ਸਬਜ਼ੀ ਬਣੀ, ਅੱਜ ਵੀ ਸਬਜ਼ੀ ਦੀ ਸਮੈਲ ਬਹੁਤ ਸੋਹਣੀ ਆਉਣ ਡਈ। ਤੇ ਇਧਰ ਦੁੱਧ ਧਰਤਾ, ਇਹਨੂੰ ਉਬਾਲਾ ਮੈਂ ਕਿਹਾ ਆ ਜੇ। ਹੁਣ ਆਪਾਂ ਪੀਹ ਲਈਏ ਮਸਾਲਾ, ਆਪਾਂ ਚੱਲ ਗਏ ਅੰਦਰ। ਭਰ ਦੋ, ਚੱਲ। ਇਹਦੇ 'ਚ ਪਾਵਾਂਗੇ ਆਪਾਂ ਮੱਖਣੀ ਤੇ ਨਾਲ ਦਹੀਂ। ਦਹੀਂ ਆਪਾਂ ਇੱਦਾਂ ਕਰਾਂਗੇ, ਥੋੜ੍ਹਾ ਜਿਹਾ ਮੁੰਗਰਾ ਪਾਵਾਂਗੇ, ਸਿੰਪਲ ਜਿਹਾ, ਤੇ ਜ਼ਿਆਦਾ ਨਹੀਂ ਗਾੜਾ ਆਪਾਂ ਮਿਰਚ ਮਸਾਲਾ ਨਹੀਂ ਪਾਉਣਾ। ਆਵੇ ਇਹਨੂੰ ਆਪਾਂ ਦੇਣੇ ਭੇ। ਇਹ ਲਿਆਂਦਾ ਆਪਾਂ ਪੈਕਟ ਇਕੱਠਾ, ਜਦੋਂ ਇਹ ਡੱਬੀ ਮੁੱਕ ਜਾਂਦੀ ਮੈਂ ਉਦੋਂ ਭਰ ਲੈਂਦੀ। ਅਜੇ ਦੋ ਕੁ ਵਾਰੀਆਂ ਲੈਦਾ ਤੇ ਫਿਰ ਉਹਨੇ ਦਿਨਾਂ ਨੂੰ ਸੌਦਾ ਆ ਜਾਣਾ। ਚਲੋ ਜੀ, ਗੈਸ ਕਰ ਦਈਏ ਹੁਣ ਆਪਾਂ ਬੰਦ। ਸਬਜ਼ੀ ਆਪਣੀ ਬਣ ਗਈ ਵੇਖੋ, ਕਿਉਂਕਿ ਇਹ ਤੁਹਾਨੂੰ ਪਤਾ ਹੁਣ ਤੋਰੀਆਂ ਜਿਹੜੀਆਂ ਆਪਣੇ ਆਪ ਇੱਦਾਂ ਰਸ ਮਿਸੀ ਜਿਹੀ ਤਰੀ ਛੱਡ ਦਿੰਦੀਆਂ। ਚਲੋ ਆਪਾਂ ਮਸਾਲਾ ਪੀਹ ਲਈਏ ਤੇ ਨਾਲੇ ਆਪਾਂ ਚਟਣੀ ਰੱਖ ਦਈਏ ਫਰਿੱਜ 'ਚ ਤੇ ਮੂੰਗਰਾ ਭੇਂ ਲਈਏ। ਇਹਨੂੰ ਆਪਾਂ ਇੱਦਾਂ ਹੀ ਗਰਮ ਪਾਣੀ ਪਾ ਕੇ ਨਾ ਤੇ ਇਹਨੂੰ ਸਬਜ਼ੀ ਦੇ ਉੱਤੇ ਰੱਖ ਦੇਣਾ। ਚਲੋ ਜੀ, ਇੰਨਾ ਕੁ ਪਾ ਦਿੰਦੇ ਤੇ ਫੁੱਲ ਜਾਣਾ ਇਹਨੇ, ਕਿਉਂਕਿ ਸਬਜ਼ੀ ਤੁਹਾਨੂੰ ਪਤਾ ਗਰਮ ਵਾ ਤੇ ਉੱਤੇ ਇਹਨੇ ਆਪਣੇ ਆਪ ਪਾਣੀ, ਉੱਦਾਂ ਵੀ ਆਪਾਂ ਪਾਣੀ ਕੋਸਾ ਕਰਕੇ ਪਾਉਣਾ, ਬਸ ਸਕੀਮ ਵਰਤ ਜਾਂਦੇ। ਚਲੋ ਜੀ, ਫਿਰ ਆਣ ਕੇ ਬਾਲਟੀ ਭਰਦੇ, ਬਾਲਟੀ 'ਚੋਂ ਪਾਣੀ ਗਿਆ ਮੁੱਕ, ਇੱਦਾਂ ਰੱਖ ਦਿੰਦੇ ਇਹਨੂੰ। ਤੇ ਕਿਉਂਕਿ ਸਬਜ਼ੀ ਤੇ ਤੁਹਾਨੂੰ ਪਤਾ ਰਿੱਝਣ ਡਈ ਹੈ ਜੀ। ਚਲੋ ਆਪਾਂ ਮਸਾਲਾ ਪੀਹ ਲਈਏ। ਹੁਣ ਆਪਾਂ ਪੀਹ ਲਈਏ ਮਸਾਲਾ। ਮੈਂ ਲੈ ਆਈ ਅੰਦਰ। ਵੇਖੋ ਸਾਬਤ ਮਸਾਲੇ ਇੱਦਾਂ ਦੇ, ਤੇ ਜਿਹੜਾ ਆਪਾਂ ਪੀਸਾ ਲਿਆਉਂਦੇ ਕੀ ਪਤਾ ਉਹ ਕੀ ਕੀ ਪਾਉਂਦੇ ਆ। ਵੇਖੋ ਵਿੱਚ ਗੁਲਾਬ ਦੇ ਫੁੱਲ, ਸੁੰਢ, ਲੌਂਗ ਤੇ ਦਾਲਚੀਨੀ ਤੇ ਹਰੀਆਂ ਨਿੱਕੀਆਂ ਲਾਚੀਆਂ, ਜੀਰਾ, ਧਨੀਆ, ਕਾਲੀ ਮਿਰਚ, ਕਿੰਨਾ ਕੁਛ। ਸੁੰਢ ਪੀਸੀ ਪਾਈ ਜਾਵੇ ਉਹਨਾਂ ਨੇ। ਚਲੋ ਜੀ, ਹੁਣ ਆਪਾਂ ਲਈਏ ਇਹਨੂੰ ਪੀਹ ਤੇ ਡੱਬੇ 'ਚ ਲਈਏ ਪਾ।
ਲਓ ਜੀ, ਮਸਾਲਾ ਵੀ ਆਪਣਾ ਗਿਆ ਪੀਸ। ਲਓ ਜੀ, ਚਲੋ ਜੀ। ਲਓ ਜੀ, ਮਸਾਲਾ ਤੇ ਪੀਹ ਲਿਆ ਆਪਾਂ, ਤੇ ਹੁਣ ਆਹ ਮੈਨੂੰ ਚੇਤਾ ਆ ਗਿਆ ਵੀ ਮੈਂ ਤਾਂ ਕੱਲ੍ਹ ਦੀ ਕੱਪ 'ਚ ਪਾ ਕੇ ਰੱਖੇ ਗੁਲਾਬ ਦੇ ਫੁੱਲ, ਪੱਤੀਆਂ ਤੇ ਖੰਡ। ਇਹਨੂੰ ਆਪਾਂ ਪੀਹ ਕੇ ਲਈਏ ਰੱਖ, ਜਾਂ ਜਦੋਂ ਨਿੰਬੂ ਪਾਣੀ ਬਣਾਉਣਾ ਵਾ ਤੇ ਜਾਂ ਆਪਾਂ ਬਣਾਵਾਂਗੇ ਜਿਹੜਾ ਉਹ ਦੁੱਧ ਬੋਤਲ ਵਾਲਾ ਦਿੰਦੇ ਹੁੰਦੇ ਆ ਮਿਲਕ ਪੀਣ ਨੂੰ, ਜਿਹੜਾ ਪੀਂਦੇ ਆਪਾਂ ਲੈ ਕੇ ਬੋਤਲਾਂ ਵਾਲਾ, ਉਹ ਬਣਾਵਾਂਗੇ ਤੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾਵਾਂਗੇ। ਆਪਾਂ ਬਣਾਉਂਦੇ ਕਿਸੇ ਦਿਨ ਤੇ ਫਿਰ ਤੁਹਾਨੂੰ ਉਹ ਵੀ ਦੱਸਾਂਗੇ। ਤੇ ਇਹ ਆਪਾਂ ਪੀਹ ਕੇ ਲਈਏ ਖੰਡ ਤੇ ਗੁਲਾਬ ਰੱਖ, ਜਦੋਂ ਲੋੜ ਹੋਊਗੀ ਤੇ ਉਦੋਂ ਪਾ ਲਈ, ਕਿਉਂਕਿ ਜਦ ਮੋਟੀ ਖੰਡ ਖੋਰਨ ਨੂੰ ਟਾਈਮ ਲੱਗਦਾ ਇਹ ਝੱਟ ਨਿੰਬੂ ਦੇ ਨਾਲ ਹੀ ਪਾ ਦੇਈਏ ਤੇ ਨਿੰਬੂ ਪਾਣੀ ਬਣ ਜਾਂਦਾ, ਤੇ ਨਾਲ ਹੀ ਉਹ ਦੁੱਧ ਬਣਾਵਾਂਗੇ ਆਪਾਂ, ਉਹਦੇ ਵਾਸਤੇ ਤਿਆਰ ਕਰ ਲਈਏ। ਆਹ ਵੇਖ ਲਓ, ਜਿਹੜਾ ਆਪਾਂ ਦੁੱਧ ਥੱਲੇ ਗੈਸ ਬਲਦਾ ਵਾ, ਜਿਹੜਾ ਆਪਾਂ ਰੱਖ ਕੇ ਗਏ ਹਾਂ ਠੂਨਾ ਐਨ ਵੇਖ ਲਓ ਪਾਣੀ ਗਰਮ ਹੋ ਗਿਆ ਜੀ ਪੂਰਾ, ਤੇ ਬੂੰਦੀ ਜਿਹੜੀ ਐਨ। ਚਲੋ ਹੁਣ ਇਹਨੂੰ ਆਪਾਂ ਲਾ ਦਈਏ ਥੱਲੇ, ਆਪਣੇ ਕੰਮ ਸਾਰੇ ਗਏ ਨਿਬੜ। ਤੇ ਆਹ ਵੇਖੋ, ਮਸਾਲੇ ਦਾ ਡੱਬਾ ਤਾਂ ਰੱਖ ਦਈਏ ਉੱਤੇ। ਆਹ ਜਿਹੜੀ ਆਪਾਂ ਖੰਡ ਪੀਸੀ ਵੇਖੋ, ਹੁਣ ਇਹਨੂੰ ਆਪਾਂ ਲਈਏ ਪਾ ਕਰਕੇ, ਇੱਦਾਂ ਇੱਦਾਂ ਕਰਕੇ। ਕੋਈ ਨਹੀਂ, ਜਿਹੜੀ ਡੋਲ ਜੂਗੀ ਪਲੇਟ 'ਚ ਹੀ ਡੋਲੂਗੀ, ਆਪਾਂ ਚੁੱਕ ਲੈਂਦੇ ਹਾਂ। ਲਓ ਜੀ, ਇਸੇ ਕਰਕੇ ਪਲੇਟ ਦੇ ਵਿੱਚ ਡੱਬਾ ਰੱਖ ਲਿਆ। ਲਓ ਜੀ, ਤੇ ਆਪਾਂ ਕੱਪ ਇੱਦਾਂ ਰੱਖ ਦਿੰਦੇ ਹਾਂ। ਆਹ ਜਿਹੜਾ ਵਾ ਮਸਾਲੇ ਵਾਲਾ ਵਾ, ਇਹਨੂੰ ਮਸਾਲਾ ਗ੍ਰਾਈਂਡ ਕਰ ਲਾਂਗੇ ਵਿੱਚ ਆਪਾਂ ਕੋਈ, ਤੇ ਇੱਦਾਂ ਰੱਖ ਦਿੰਦੇ। ਤੇ ਨਿੱਕਾ ਜਿਹੜਾ ਇਹ ਖੰਡ ਵਾਲਾ ਵਾ, ਤੇ ਇਹਦੇ ਵਿੱਚ ਵੀ ਕੁਛ ਨਾ ਕੁਛ ਆਪਾਂ ਕਰਾਂਗੇ। ਉਹ ਕੀ ਧੋਣੇ, ਤੁਹਾਨੂੰ ਪਤਾ ਧੋਤਿਆਂ ਮੁੜ ਕੇ ਪੱਤਰੇ ਹੀ ਖਰਾਬ ਹੁੰਦੇ ਇਹਨਾਂ ਦੇ। ਲਓ ਜੀ, ਆਹ ਹੁਣ ਆਪਾਂ ਦਿੰਦੇ ਪਾ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਨਾ, ਸ਼ਾਇਦ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਮੇਰੇ ਨੂੰ ਸਪੋਰਟ ਕਰੋ। ਲਓ, ਸਬਜ਼ੀ ਵੀ ਐਨ ਉਦੋਂ ਲੱਗਦੀ ਜਦੋਂ ਸੰਘਣੀ ਹੈ। ਤੇ ਚਲੋ ਪਾਣੀ ਇਹ ਚੋਂ ਕੱਢ ਕੇ ਦਹੀਂ ਵੀ ਬਣਾ ਕੇ ਮੈਂ ਰੱਖ ਲਾਂ, ਤੇ ਆਹ ਖੰਡ ਵਾਲੇ ਜਿਹੜੇ ਆ ਦੋ ਕੁ ਮਸਾਲੇ ਵਾਲੇ ਭਾਂਡੇ ਸਾਫ਼ ਕਰਕੇ, ਤੇ ਚਲੋ ਜੀ ਵਿਹਲੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੂ, ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਓ, ਮੇਰੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ।